ਅੱਛਾ, ਹੋਰ ਤਾਂ ਮੈਨੂੰ ਜੋ ਮਰਜ਼ੀ ਕੋਈ ਕਹੀ ਜਾਵੇ, ਉਹ ਮਜੀਠੀਆ ਰਾਮ ਪਤਾ ਨਹੀਂ ਕਿਹੜਾ ਜਿਹੜਾ, ਮਜੀਠੀਆ ਰਾਮ ਹੀ ਉਹਦਾ ਨਾਂ।
Bikram Singh Majithia ਦੀ ਗੱਲ ਕਰ ਰਹੇ ਹੋ?
Bikram Majithia ਰਾਮ, ਉਹ ਵੀ ਮੇਰੇ ਦੁਆਲੇ ਹੋਇਆ ਆ। ਅੱਛਾ। ਉਹ ਡਰੱਗ ਤੁਹਾਡੇ ਤੋਂ ਸ਼ੁਰੂ ਹੋਈ ਹੈ, ਬੱਚੇ ਲੋਕਾਂ ਦੇ ਤੁਸੀਂ ਮਾਰਤੇ, ਅੱਜ ਹਰ ਮਾਵਾਂ ਵੈਣ ਪਾ ਰਹੀਆਂ। ਉਹ ਭਰਾਵਾ, ਤੁਸੀਂ ਤਾਂ ਮੇਰਾ ਸੱਤ ਜਨਮ ਕਰਜ਼ਾ ਨਹੀਂ ਦੇ ਸਕਦੇ। ਪਹਿਲਾਂ ਫ੍ਰੀ ਵਿੱਚ ਤੁਹਾਡੀਆਂ ਮੈਂ ਕੰਪੇਨਾਂ ਕਰਦਾ ਰਿਹਾ, ਫਿਰ ਮੈਂ 10-12 ਸਾਲ ਜ਼ਿੰਦਗੀ ਦੇ ਕੀਮਤੀ ਤੁਹਾਡੇ ਲਈ ਲਾਏ।
ਅਕਾਲੀ ਦਲ ਨਾਲ ਜੁੜਨਾ ਗਲਤੀ
ਪਰ ਮੈਂ ਹੈਰਾਨ ਆ। ਨਹੀਂ, ਅਕਾਲੀ ਦਲ ਨਾਲ ਜੁੜਨਾ ਗਲਤੀ ਨਹੀਂ ਸੀ। ਵੱਡੇ ਬਾਦਲ ਸਾਹਿਬ ਤੱਕ ਇਦਾਂ ਬੋਲਦੇ ਨਹੀਂ ਸੀ। ਸੁਖਬੀਰ ਜੀ ਨੇ ਕਦੀ ਨਹੀਂ ਬੋਲਿਆ, ਭੈਣ ਜੀ ਹਰਸਿਮਰਤ ਜੀ ਨੇ ਮੇਰੇ ਬਾਰੇ ਕਦੀ ਨਹੀਂ ਬੋਲਿਆ। ਆ ਮਜੀਠੀਆ ਰਾਮ ਪਤਾ ਨਹੀਂ ਕਿੱਥੋਂ ਆ ਗਿਆ। ਉਹ ਮੈਂ ਦੇਖਿਆ ਦੋ ਤਿੰਨ ਵੀਡੀਓ, ਐਡਾ ਲੰਬਾ ਮੂੰਹ ਆ, ਵੀ ਤੂੰ ਗਰੀਬਾਂ ਤੇ ਤਰਸ ਕਰਦਾ, ਤੂੰ ਤਾਂ ਆਪਣੇ ਮੂੰਹ ਤੋਂ ਦੋ ਤਿੰਨ ਪਲਾਟ ਕੱਟ ਦੇ ਗਰੀਬਾਂ ਨੂੰ, ਤਾਂ ਵੀ ਤੇਰਾ ਮੂੰਹ ਆਮ ਬੰਦਿਆਂ ਜਿੱਡਾ। ਇੱਥੋਂ ਸ਼ੁਰੂ ਹੁੰਦਾ, ਜਿੱਡਾ ਕੱਦ ਆ ਓਡਾ ਮੂੰਹ ਆ।
ਇਹ ਸਾਰੀ ਚੋਣ ਜੰਗ ਦੇ ਵਿਚਾਲੇ ਇੱਕ ਬਹੁਤ ਵੱਡਾ ਸਿਤਾਰਾ ਸਾਡੇ ਕੋਲੋਂ ਵਿਛੜ ਗਿਆ, ਸੁਰਜੀਤ ਪਾਤਰ ਜੀ, ਉਹਨਾਂ ਨੂੰ ਕਿੱਦਾਂ ਯਾਦ ਕਰਦੇ ਹੋ ਤੁਸੀਂ?
ਹਾਏ ਹਾਏ, ਕਿਹਦਾ ਨਾਂ ਲੈ ਲਿਆ। ਉਹ ਮੇਰਾ ਐਡਾ ਵੱਡਾ ਬੰਦਾ, ਯਾਨੀ ਮੇਰ ਕੀ ਦੱਸਾਂ ਕਿ ਸ਼ਿਵ ਨੂੰ ਨਹੀਂ ਮਿਲਿਆ ਮੈਨੂੰ ਹੇਰ ਵਾਸੀ, ਲੇਕਿਨ ਪਾਤਰ ਨੂੰ ਮੈਂ ਗੌਰ ਨਾਲ ਵੇਖ ਲੈਂਦਾ ਸੀ। ਪਾਸ਼ ਸਾਡੇ ਲਾਗੇ ਪਿੰਡਾਂ ਦਾ ਸੀ ਤੇ ਪਾਤੜ ਜਮਾਂ ਹੀ ਲਾਗੇ ਪਿੰਡ ਦੇ ਸੀ, ਇਸ ਕਰਕੇ ਨਹੀਂ ਕਿ ਸਾਡੇ, ਲੇਕਿਨ ਸ਼ਿਵ ਤੋਂ ਬਾਅਦ ਅਗਰ ਕੋਈ ਚੱਜ ਦਾ ਸ਼ਾਇਰ ਸੀ ਸਾਡੇ ਕੋਲ, ਪਹਿਲੀ ਵਾਰੀ ਤੁਹਾਨੂੰ ਪਤਾ ਉਹਨਾਂ ਨੂੰ ਗਾਇਆ ਹੀ ਮੈਂ ਆ। ਅੱਛਾ। ਪਹਿਲਾਂ ਉਹਨਾਂ ਦੇ ਮੁਸ਼ਾਇਰਿਆਂ 'ਚ ਹੀ ਪਾਪੂਲਰ ਹੁੰਦੇ ਸੀ, ਆਵਾਮ ਲੋਕਾਂ ਨੂੰ ਨਹੀਂ ਸੀ ਪਤਾ। ਜਦੋਂ ਪਹਿਲੀ ਵਾਰੀ ਜ਼ਿੰਦਗੀ 'ਚ ਮੈਂ ਗਾਇਆ, ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ, ਗੀਤ ਦੀ ਮੌਤ ਇਸ ਰਾਤ ਜੇ ਹੋ ਗਈ, ਮੇਰਾ ਜੀਣਾ ਮੇਰੇ ਯਾਰ ਕਿੰਜ ਸਹਿਣਗੇ। ਜੋ ਵਿਦੇਸ਼ਾਂ 'ਚ ਰੁਲਦੇ ਨੇ ਰੋਜ਼ੀ ਲਈ, ਉਹ ਜਦੋਂ ਦੇਸ ਪਰਤਣਗੇ ਆਪਣੇ ਕਦੀ, ਕੁਝ ਤਾਂ ਸੇਕਣਗੇ ਮਾਂ ਦੇ ਸਿਵੇ ਦੀ ਅਗਨ, ਬਾਕੀ ਕਬਰਾਂ ਦੇ ਰੁੱਖ ਹੇਠ ਜਾ ਬਹਿਣਗੇ। ਇੱਕ ਫਿਰ ਮੈਂ ਗੀਤ ਗਾਇਆ, ਉਹ ਮੈਨੂੰ ਲੱਗਾ ਮੇਰੀ ਦਾਸਤਾਨ ਹੈ। ਉਹ ਸੀ, ਸੁੰਨੇ ਸੁੰਨੇ ਰਾਹਾਂ ਵਿੱਚ ਕੋਈ ਕੋਈ ਪੈੜ ਏ, ਦਿਲ ਹੀ ਉਦਾਸ ਏ ਜੀ, ਬਾਕੀ ਸਭ ਖੈਰ ਏ। ਆਹ ਦੇਖੋ ਮੇਰੇ ਘਰ ਮੇਰਾ ਨਕਸ਼ਾ ਕਿੱਦਾਂ ਉਹ ਖਿੱਚ ਰਿਹਾ, ਹਾਲਾਂਕਿ ਉਹਨਾਂ ਨੇ ਆਪਣੇ ਹਿਸਾਬ, ਪਰ ਮੈਨੂੰ ਲੱਗਾ ਮੇਰਾ ਆ। ਨਿੱਕੇ ਜਿਹੇ ਪਿੰਡ ਵਿੱਚ ਨਿੱਕਾ ਜਿਹਾ ਘਰ ਸੀ। ਦੇਖੋ ਗਿਆਨੀ ਜੀ ਦੇ ਪਿੰਡ ਬੈਠ ਕੇ ਕਹਿ ਰਿਹਾ, ਉਹ ਵੀ ਕਿੱਥੋਂ ਉੱਠ ਕੇ ਕਿਤੇ। ਨਿੱਕੇ ਜਿਹੇ ਪਿੰਡ ਵਿੱਚ ਨਿੱਕਾ ਜਿਹਾ ਘਰ ਸੀ, ਕੱਚੀਆਂ ਸੀ ਕੰਧਾਂ, ਉਹਦਾ ਬੋੜਾ ਜਿਹਾ ਦਰ ਸੀ। ਅੰਮੀ ਮੇਰੀ ਚਿੰਤਾ ਤੇ ਬਾਪੂ ਮੇਰਾ ਡਰ ਸੀ। ਜਦੋਂ ਮੇਰੀ ਔਧ ਅਜੇ ਮਸਾਂ ਫੁੱਲ ਭਰ ਸੀ, ਉਦੋਂ ਤੋਂ ਹੀ ਸਾਡੇ ਨਾਲ ਖੁਸ਼ੀਆਂ ਦਾ ਵੈਰ ਏ। ਦਿਲ ਹੀ ਉਦਾਸ ਏ ਜੀ, ਬਾਕੀ ਸਭ ਖੈਰ। ਔਰ ਤੀਜਾ ਗਾਣਾ ਮੈਂ ਉਹਨਾਂ ਦਾ ਗਾਇਆ, ਡੋਲੀ ਚੁੱਕ ਲੋ ਕੁਹਾਰੋ ਮੇਰੀ, ਅੱਜ ਰੋਂਦਿਆਂ ਨੂੰ ਰੋਣ ਦਿਓ। ਇਹ ਗਾਣਾ ਓਦਣ ਗਾਇਆ ਜਿੱਦਣ ਉਹਨਾਂ ਦਾ ਜਨਾਜ਼ਾ ਨਿਕਲ ਰਿਹਾ ਸੀ। ਓਦਣ ਮੈਂ ਧਾਹਾਂ ਮਾਰ ਮਾਰ ਕੇ ਰੋਇਆ। ਮੈਂ ਕਿਹਾ, ਆਹ ਗਾਣਾ ਐਸ ਦਿਨ ਲਈ ਲਿਖਿਆ ਸੀ, ਡੋਲੀ ਚੁੱਕ ਲੋ ਕੁਹਾਰੋ ਮੇਰੀ, ਰੋਂਦਿਆਂ ਨੂੰ ਰੋਣ ਦਿਓ।
ਪਾਤਰ ਸਾਹਿਬ ਦਾ ਜਾਣਾ ਬਹੁਤ ਵੱਡਾ ਖਲਾ ਆ, ਬਹੁਤ ਵੱਡਾ ਨੁਕਸਾਨ ਹੈ। ਇਸ ਕਰਕੇ ਐ ਲੋਕੋ, ਆਪਣੇ ਕਲਾਕਾਰਾਂ ਨੂੰ, ਸਾਹਿਤਕਾਰਾਂ ਨੂੰ ਜਿੱਦਣ ਇੱਜ਼ਤ ਦੇਣੀ ਸਿੱਖੋਗੇ, ਉਦਣ ਤੁਹਾਨੂੰ ਸੱਭਿਅਕ ਕੌਮ ਗਿਣਿਆ ਜਾਏਗਾ। ਉਦਣ ਤੁਹਾਨੂੰ ਕਹਿਣਗੇ ਕੋਈ ਗੁਰੂ ਵਾਲਾ ਬੋਲ ਰਿਹਾ। ਉਦਣ ਕਹਿਣਗੇ, ਵਾਹ ਬਈ ਵਾਹ, ਕਿੰਨੀ ਪੜ੍ਹੀ ਲਿਖੀ ਕੌਮ ਹੈ। ਕੰਜਰ ਤੇ ਆਰਾਮ ਨਾਲ ਹੀ ਕਿਹਾ ਜਾ ਸਕਦਾ। ਜਿਹੜੇ ਲਫ਼ਜ਼ ਨਾਲ ਤੁਸੀਂ ਕਿਸੇ ਨੂੰ ਪੁਕਾਰਦੇ ਹੋ, ਪਹਿਲਾਂ ਤੁਸੀਂ ਉਹੋ ਹੀ ਹੋ ਜਾਂਦੇ ਹੋ।
ਭਗਵੰਤ ਮਾਨ ਸਾਹਿਬ 13-0 ਦਾ ਨਾਅਰਾ ਦੇ ਰਹੇ, ਤੁਹਾਡਾ ਨਾਅਰਾ ਕੀ ਹੈ ਜੀ ਪੰਜਾਬ 'ਚ?
ਭਗਵੰਤ ਮਾਨ ਜੀ ਤਾਂ ਬਹੁਤ ਇੰਟਰਸਟਿੰਗ ਹੈਗੇ ਆ, ਉਹ ਕਲਾਕਾਰ ਆ। ਮੈਂ ਉਹਨਾਂ ਨੂੰ ਪਿਆਰ ਹੀ ਇੰਨਾ ਕਰਦਾ ਕਿ ਉਹਨਾਂ ਨੂੰ ਮੈਂ ਕੁਛ ਨਹੀਂ ਕਹਿਣਾ। ਜੇ ਉਹ 13-0 ਵੀ ਕਹਿਣ ਤੇ 13-2-0 ਵੀ ਲਾ ਦੇਣ, ਮੈਂ ਉਹਨੂੰ ਕੀ ਕਹਿਣਾ। ਲੋਕੀ ਥੋੜ੍ਹੇ ਜਿਹੇ, ਮੈਂ ਇਹ ਕਹੂੰਗਾ, ਜੋ ਮੈਂ ਫਿਰ ਤੁਰ ਕੇ ਦੇਖਿਆ ਕਿ ਲੋਕੀ ਥੋੜ੍ਹੇ ਜਿਹੇ ਪਰੇਸ਼ਾਨ ਨੇ। ਲੋਕਾਂ ਨੇ ਜਿੰਨੇ ਚਾਅ ਨਾਲ ਤੁਹਾਨੂੰ ਸਪੋਰਟ ਕੀਤਾ ਸੀ ਤੇ ਤੁਸੀਂ ਉਹਨਾਂ ਦੇ ਲੋਕਾਂ ਦੇ ਜੋ ਜੋ ਵਾਅਦੇ ਕੀਤੇ ਸੀ, ਉਹ ਫੁੱਲਫਿਲ ਜ਼ਰੂਰ ਕਰੋ, ਕਿਉਂਕਿ ਤੁਸੀਂ ਇੱਕ ਆਰਟਿਸਟ ਵੀ ਹੋ ਤੇ ਸਾਨੂੰ ਖੁਸ਼ੀ ਵੀ ਆ ਕਿ ਇੱਕ ਆਰਟਿਸਟ CM ਹੈ। ਇਸ ਕਰਕੇ ਮੈਂ ਤਾਂ ਉਹਨਾਂ ਨੂੰ ਬਹੁਤ, ਤੁਹਾਨੂੰ ਪਤਾ, ਪਿਆਰ ਵੀ ਕਰਦਾ, ਸਤਿਕਾਰ ਵੀ ਕਰਦਾ।
ਤੁਹਾਡਾ ਦਾਅਵਾ ਜੇ ਇਹਨਾਂ 13 ਸੀਟਾਂ ਦੇ ਲਈ ਕੀ ਹੈਗਾ ਜੀ ਭਾਜਪਾ ਦਾ?
ਨਹੀਂ, ਜਿੱਤਣਾ ਤਾਂ BJP ਨੇ ਹੀ ਐਤਕੀ, ਕਿਉਂਕਿ ਗੱਲ ਚੱਲ ਪਈ, ਕਿਉਂਕਿ ਪਰਖ ਲਿਆ ਨਾ ਲੋਕਾਂ ਨੇ। ਲੋਕਾਂ ਨੇ ਚਾਰੇ ਪਾਰਟੀਆਂ ਨੂੰ ਪਰਖ ਲਿਆ ਆ ਤੇ ਹੁਣ ਬਸ ਕਸੀਸ ਵੱਟ ਕੇ ਬਟਨ ਦਬਾ ਦਿਓ ਇੱਕ ਵਾਰੀ, ਮੁੜ ਕੇ ਸਾਲ ਦੋ ਸਾਲ ਬਾਅਦ ਜੇ ਨਾ ਨੁਹਾਰ ਬਦਲੇ ਤਾਂ ਮੈਨੂੰ ਇੱਥੇ ਹੀ ਬੰਨ੍ਹ ਲਿਓ। ਮਿਹਰਬਾਨੀ।
ਸਭ ਕਿੱਦਾਂ ਦਾ ਚੱਲ